ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਜਿਹੜੀ ਆਪਣੇ ਕੋਲੇ ਪਸ਼ਮੀਨੇ ਦੀ ਗੱਠ ਆ ਗਈ ਹੈ ਜੀ, ਇਹ ਮਿਕਸ ਆਇਆ ਜੀ ਸਾਰਾ, ਵਿੱਚ ਸ਼ਿਮਰ ਪਸ਼ਮੀਨਾ ਆਇਆ, ਸਾਰਾ ਰਹੂਗਾ ਜੀ ਰਸੀਆ ਦਾ। ਕਾਫੀ ਸਟਾਕ ਹੈ, ਜਿਹੜੀਆਂ ਭੈਣਾਂ ਨੇ ਹੋਲਸੇਲ ਲੈਣਾ ਜੀ, ਹੋਲਸੇਲ ਦੇ ਵਿੱਚ ਵੀ ਭੈਣਾਂ ਲੈ ਸਕਦੀਆਂ ਨੇ। ਕਾਫੀ ਸਟਾਕ ਆਇਆ ਜੀ ਆਪਣੇ ਕੋਲੇ। ਮੈਂ ਤੁਹਾਨੂੰ ਇੱਕ ਇਹ ਸਾਰਾ ਹਨਾ ਦਿਖਾਉਂਦੀ ਆ ਜੀ। ਇਹ ਹੈਗਾ ਆਪਣਾ ਬਿਗ ਫੈਂਟ ਹੈ ਜੀ, ਸਾਰੀ ਸੱਠ ਕਿਲੋ ਜਿਹੜੇ ਇਹ ਪਸ਼ਮੀਨੇ ਦੀ ਗੱਠ ਆਪਣੇ ਕੋਲੇ ਆਈ ਹੈ, ਹੁਣੀ ਆਈ ਹੈ ਜੀ ਇਹ ਹਲੇ। ਜੋ ਵੀ ਭੈਣਾਂ ਲੈਣਾ ਚਾਹੁੰਦੀ ਹੈ, ਫਟਾਫਟ ਸ਼ਾਪ ਤੇ ਵਿਜ਼ਿਟ ਕਰ ਸਕਦੀ ਹੈ ਜੀ। ਇਹ ਆਪਾਂ ਓਪਨ ਅੱਜ ਹੀ ਕਰਤੀ ਜੀ ਸਵੇਰੇ ਹੀ, ਜੋ ਵੀ ਲੈਣਾ ਚਾਹੁੰਦੀ ਹੈ ਭੈਣ ਲੈ ਸਕਦੀ ਹੈ। ਇਹਨੂੰ ਓਪਨ ਕਰਕੇ ਦਿਖਾਉਂਦੇ ਆ ਜੀ। ਇੱਧਰ ਸਿੱਟ ਦਿਓ ਸਾਰੀਆਂ। ਇਹਦੀ ਤੁਹਾਨੂੰ ਫੁੱਲ ਵੀਡੀਓ ਵੀ ਆਪਾਂ ਇਹਦੀ ਪਾਵਾਂਗੇ। ਡਿਜ਼ਾਈਨ ਬਹੁਤ ਸੋਹਣੇ ਆਏ ਨੇ ਜੀ ਸਾਰੇ। ਡਿਜ਼ਾਈਨ ਦੇਖੋ ਜੀ, ਬੜੇ ਸੋਹਣੇ ਡਿਜ਼ਾਈਨ ਆਏ ਨੇ। ਇੱਕ ਮਿੰਟ, ਹੋਰ ਸਿੱਟੇ। ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ। ਇਹ ਵੱਡੇ ਵਰ ਦੀ ਵੀ ਆਈ ਹੈ ਜੀ ਵਿੱਚ। ਆਹ ਦੇਖੋ, ਵੱਡੇ ਜਿਹੜੇ ਵੱਡੇ ਸਾਰੇ ਵੱਡੇ ਪੀਸ ਨੇ ਜੀ। ਵੱਡਾ ਵਰ ਵੀ ਹੈ ਵਿੱਚੇ, ਛੋਟੇ ਵਰ ਦੀ ਹੈ, ਨਾਰਮਲ ਵਰ ਦੀ, ਜਿਹੜੀ ਨਾਰਮਲ ਪਣਾ ਹੁੰਦਾ, ਜਿਵੇਂ ਲੱਗ ਰਿਹਾ ਜਿਵੇਂ ਵੱਡੇ ਪਣੇ ਦੇ ਹੋਣ ਪੀਸ ਸਾਰੇ। ਬਹੁਤ ਸੋਹਣੇ ਸੋਹਣੇ ਪੀਸ ਆਏ ਨੇ। ਦੇਖੋ ਜਿਵੇਂ ਆ ਰਿਹਾ, ਆਹ ਦੇਖਿਓ, ਵਿੱਚ ਸੀਰਤ ਦੇ ਪੀਸ ਵੀ ਆਏ ਨੇ ਜੀ, ਜਿਵੇਂ ਕੋਟ ਤਾਂ ਪਸ਼ਮੀਨੇ ਦੇ ਉੱਤੇ ਵਰਕ ਹੈ ਜੀ। ਬਹੁਤ ਸੋਹਣਾ ਆਇਆ ਜੀ। ਡਿਜ਼ਾਈਨਿੰਗ ਚੈੱਕ ਕਰੋ ਜੀ, ਬੜੀ ਸੋਹਣੀ ਡਿਜ਼ਾਈਨਿੰਗ ਆਈ ਹੈ ਸਾਰਾ। ਦੇਖੋ, ਬਜ਼ੁਰਗਾਂ ਵਾਲੇ ਵੀ ਆਏ ਨੇ ਜੀ ਵਿੱਚ ਆਪਣੇ ਕੋਲੇ। ਲਾਈਟ ਡਾਰਕ ਸਾਰੇ ਸ਼ੇਡ ਆਏ ਨੇ ਜੀ। ਵਿੱਚ ਸ਼ਿਮਰ ਪਸ਼ਮੀਨਾ ਜੀ, ਵਿੱਚ ਨਾਰਮਲ ਪਸ਼ਮੀਨਾ, ਸਾਰਾ ਰਹੂਗਾ ਰਸੀਆ ਦਾ। ਕੰਪਲੀਟ ਸੂਟ ਆਏ ਨੇ ਜੀ। ਦੇਖੋ, ਇਹ ਸਾਰੇ ਕੰਪਲੀਟ ਨੇ ਜੀ। ਇਹ ਜਿਵੇਂ ਸਾਰੀ ਆ ਦੇਖੋ ਜੀ, ਜਿੱਦਾਂ ਇਹ ਸ਼ਰਟ ਹੈ ਜੀ, ਸਾਰਾ ਰਸੀਆ ਦਾ, ਨਾਲ ਹੀ ਬਾਟਮਾਂ ਨੇ ਵਿੱਚੇ, ਬਾਟਮਾਂ ਵੀ ਆਈਆਂ ਨੇ ਜੀ ਨਾਲ ਨਾਲ ਇਹਨਾਂ ਦੇ ਬਾਟਮਾਂ ਦਾ ਵੀ ਹੈ ਵਿੱਚੇ, ਕਲਰ ਵੀ ਇਹਦੇ ਆਏ ਨੇ ਆਪਣੇ ਕੋਲੇ। ਤੁਸੀਂ ਦੇਖ ਸਕਦੇ ਹੋ, ਪੂਰੇ ਪੂਰੇ ਸੂਟ ਨੇ ਸਾਰੇ। ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਸੋਹਣੇ ਡਿਜ਼ਾਈਨ ਜਿਹੜੇ ਇਹਦੇ ਆਪਣੇ ਕੋਲੇ ਆਏ ਨੇ ਸਾਰੇ। ਆਹ ਦੇਖੋ, ਮੈਚਿੰਗਾਂ ਬਣੀਆਂ ਪਈਆਂ ਜੀ, ਜਿਵੇਂ ਇਹ ਸ਼ਰਟ ਹੋ ਗਈ, ਨਾਲ ਬਾਟਮ ਆ ਗਈ ਜੀ, ਪੂਰੀ ਮੈਚਿੰਗਾਂ ਬਣੀਆਂ ਪਈਆਂ ਨੇ ਸਾਰੀਆਂ। ਇਹ ਵੀ ਸੂਟ ਨੇ ਜਿਹੜੇ ਮੈਚਿੰਗ ਸੂਟ ਨੇ ਜੀ, ਜਿਵੇਂ ਆਹ ਨੇ ਜੀ ਸਾਰੇ। ਆਹ ਦੇਖੋ ਜੀ, ਮੈਂ ਤੁਹਾਡੇ ਲਈ ਜਿਹੜੇ ਇਹ ਪੀਸ ਨੇਗੇ ਹਨਾ, ਸਭ ਤੋਂ ਪਹਿਲਾਂ ਤੁਹਾਨੂੰ ਸਟੈਂਪ ਦਿਖਾ ਦਾਂ ਜੀ ਇਹਦੀ ਦੁਬਾਰਾ ਤੋਂ। ਸਾਰਾ ਜਿਹੜਾ ਕੱਲਾ ਕੱਲਾ ਪੀਸ ਹੈ ਜੀ ਰਸੀਆ ਦਾ ਆਊਗਾ। ਵਿੱਚ ਹੀ ਇਹਦੇ ਸ਼ਿਮਰ ਪਸ਼ਮੀਨਾ ਹੈ ਜੀ, ਵਿੱਚ ਹੀ ਇਹਦੇ ਨਾਰਮਲ ਪਸ਼ਮੀਨਾ ਹੈ। ਜਿਵੇਂ ਇਹ ਬਹੁਤ ਵੱਡਾ ਪੀਸ ਹੈ, ਠੀਕ ਹੈ। ਇਹ ਤਕਰੀਬਨ ਪੂਰੇ ਸੂਟ ਦਾ ਜੀ ਸਾਢੇ ਚਾਰ ਮੀਟਰ ਹੈ, ਮੇਰੇ ਖਿਆਲ ਦੇ ਵਿੱਚ ਸਾਢੇ ਚਾਰ ਤੋਂ ਪੰਜ ਦੇ ਵਿੱਚ ਵਿੱਚ ਇਹ ਹੋਏਗਾ। ਨੈਕਸਟ ਜਿਹੜਾ ਇਹ ਸੂਟ ਹੈ ਜੀ, ਦੇਖੋ ਇਹ ਇਹ ਸੂਟ ਦੇ ਨਾਲ ਦੇਖੋ ਆਪਣਾ ਬਾਟਮ ਵੀ ਆਈ ਹੈ ਜੀ, ਨਾਲ ਇਹਦੇ ਇਦਾਂ ਦੀ ਬਾਟਮ ਆਈ ਹੈ ਜੀ। ਇਹ ਸ਼ਰਟ ਹੈ ਜੀ, ਇਹ ਨਾਲ ਬਾਟਮ ਹੈ, ਇਹ ਨਾਲ ਹੀ ਜੁੜੀ ਹੋਈ ਆਈ ਹੈ ਜੀ। ਇਹਦੇ ਨਾਲ ਦੇ ਆਪਣੇ ਕੋਲੇ ਤਿੰਨ ਚਾਰ ਸੂਟ ਨਿਕਲੇ ਆ, ਬਹੁਤ ਸੋਹਣੇ ਇਹ ਜਿਹੜੇ ਸੂਟ ਹੈ ਜੀ। ਸ਼ਿਮਰ ਸਿੰਪਲ ਪਸ਼ਮੀਨਾ ਜੀ, ਨਾਰਮਲ ਪਸ਼ਮੀਨਾ, ਸਾਰਾ ਰਹੇਗਾ ਜੀ ਰਸੀਆ ਦਾ।
ਰੇਟ ਰਹੇਗਾ ਜੀ ਇਹਦਾ ਇੱਕ ਸੌ ਚਾਲੀ ਰੁਪਏ ਮੀਟਰ ਨਾਰਮਲ ਪਣੇ ਦਾ। ਵੱਡੇ ਪਣੇ ਦਾ ਕੋਈ ਸੂਟ ਹੋਏਗਾ ਤਾਂ ਉਹਦਾ ਪ੍ਰਾਈਸ ਰਹੇਗਾ ਜੀ ਦੋ ਸੌ ਰੁਪਏ ਮੀਟਰ। ਜਿਵੇਂ ਇਹ ਨੈਕਸਟ ਇਹਦਾ ਸੇਮ ਕਲਰ ਦਾ ਫੇਰ ਆ ਗਿਆ ਜੀ ਸੂਟ। ਇਹ ਇਹਦੀ ਸ਼ਰਟ ਹੈ ਜੀ, ਨਾਲ ਇਹ ਬਾਟਮ ਹੈ। ਇਹਦੇ ਨਾਲ ਹੀ ਦੇਖੋ ਅਟੈਚ ਹੈ ਬਾਟਮ ਵੀ, ਨਾਲ ਹੀ ਬਾਟਮ ਵੀ ਅਟੈਚ ਹੈ ਜੀ। ਦੇਖੋ ਜਿਵੇਂ ਸੂਟ ਦੀ ਆਉਂਦੀ ਹੈ, ਬਿਲਕੁਲ ਨਾਲ ਹੀ ਪ੍ਰਿੰਟਿੰਗ ਦੇ ਵਿੱਚ ਹੀ ਬਾਟਮ ਅਟੈਚ ਹੈ ਜੀ। ਇਹ ਹੈਗੀ ਹੈ ਇਹਦੀ ਬਾਟਮ, ਸ਼ੈਡੋ ਪ੍ਰਿੰਟ ਦੀ ਨਾਲ ਹੈਗੀ ਹੈ ਜੀ ਇਹਦੀ ਬਾਟਮ। ਇਹ ਕਾਫੀ ਸੂਟ ਇਦਾਂ ਦੇ ਆਪਣੇ ਕੋਲੇ ਆਏ ਨੇ ਜੀ। ਜਿਵੇਂ ਹੁਣ ਇਹ ਵਾਲਾ ਸੂਟ ਲਗਾ ਲਓ, ਇਹ ਹੈਗਾ ਜੀ ਇਹਦਾ ਸ਼ਰਟ, ਇਹਦੀ ਨਾਲ ਹੈਗੀ ਹੈ ਜੀ ਇਹਦੀ ਆਹ ਵਾਲੀ ਬਾਟਮ। ਪੂਰੀ ਮੈਚਿੰਗ ਬਣ ਕੇ ਆਈ ਹੈ ਜੀ ਇਹ। ਸਿਰਫ ਇੱਕ ਸੌ ਚਾਲੀ ਰੁਪਏ ਮੀਟਰ ਜਿਹੜਾ ਇਹਦਾ ਪ੍ਰਾਈਸ ਹੈ। ਬਹੁਤ ਸੋਹਣਾ ਜਿਹੜਾ ਇਹ ਸੂਟ ਹੈ ਜੀ। ਇਹਦੇ ਵਿੱਚ ਸੈਕਿੰਡ ਕਲਰ ਵੀ ਆਇਆ। ਇਹ ਹੈਗਾ ਜੀ ਸਰਫ ਕਲਰ, ਜਿਹੜਾ ਸੈਕਿੰਡ ਕਲਰ ਹੈਗਾ ਜੀ ਇਹਦਾ ਸਰਫ ਕਲਰ, ਇਹਦੇ ਨਾਲ ਵੀ ਐਜ਼ it he bottom ਆਈ ਹੈ। ਇਹ ਹੈਗੀ ਜੀ ਇਹਦੀ ਸ਼ਰਟ, ਨਾਲ ਇਹ ਹੈਗੀ ਹੈ ਬਾਟਮ। ਪੂਰੇ ਸੋਹਣੇ ਕੰਬੀਨੇਸ਼ਨ ਬਣ ਕੇ ਆਈ ਹੈ ਜੀ ਆਪਣੇ ਕੋਲੇ। ਬਹੁਤ ਸੋਹਣੇ ਇਹ ਸੂਟ ਜਿਹੜੇ ਬਣ ਕੇ ਮਤਲਬ ਕੱਟ ਪੀਸਾਂ ਦੇ ਵਿੱਚ ਆਏ ਨੇ ਜੀ ਆਪਣੇ ਕੋਲੇ। ਨੈਕਸਟ ਦੇਖੋ, ਇਹ ਵੀ ਸ਼ਰਟ ਹੈ ਜੀ ਪੂਰੀ ਢਾਈ ਮੀਟਰ ਦੀ ਔਰ ਨਾਲ ਇਹਦੇ ਢਾਈ ਤੋਂ ਤਿੰਨ ਮੀਟਰ ਦੀ ਪੂਰੀ ਬਾਟਮ ਆਏਗੀ ਜੀ। ਜਿਨ੍ਹਾਂ ਦੀ ਤਿੰਨ ਮੀਟਰ ਦੀ ਬਾਟਮ ਆਉਂਦੀ, ਈਜ਼ੀਲੀ ਇਹ ਸੂਟ ਬਣਾ ਸਕਦੇ ਆ। ਇਹ ਸ਼ਰਟ ਹੈ ਜੀ, ਇਹ ਬਾਟਮ ਹੈ, ਭਲਾ ਇਹ ਤਿੰਨ ਮੀਟਰ ਹੈ ਜੀ। ਨੈਕਸਟ ਜਿਹੜਾ ਹੈਗਾ ਜੀ ਪ੍ਰਿੰਟ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ। ਇਹ ਦੋ ਪੀਸਾਂ ਦੇ ਵਿੱਚ ਸੂਟ ਕੰਪਲੀਟ ਹੋ ਜਾਊਗਾ ਜੀ। ਦੋ ਪੀਸ ਨੇ ਇਹਦੇ, ਦੋ ਪੀਸਾਂ 'ਚ ਕੰਪਲੀਟ ਹੋ ਜਾਊਗਾ ਸੂਟ ਇਹ। ਆਫ ਵਾਈਟ ਦੇ ਵਿੱਚ ਪਰਪਲ ਕਲਰ ਦੀ ਇਹਦੀ ਡਿਜ਼ਾਈਨਿੰਗ ਹੈ। ਆ ਇੱਕ ਫੇਰ ਨਿਕਲਿਆ ਹੈ ਜੀ ਦੁਬਾਰਾ ਤੋਂ ਮੈਚਿੰਗ ਬਾਟਮ ਦੇ ਨਾਲ, ਲਾਈਟ ਸ਼ੇਡ ਦਾ ਜੀ, ਫੇਰ ਦੁਬਾਰਾ ਤੋਂ ਆ ਗਿਆ। ਇਹਦੀ ਮੈਚਿੰਗ ਬਾਟਮ ਹੈ ਜੀ ਨਾਲ, ਸ਼ੈਡੋ ਪ੍ਰਿੰਟ ਦੀ ਬਾਟਮ ਹੈ ਜੀ ਨਾਲ ਇਹਦੀ। ਜਿੱਦਾਂ ਇਹ ਆ ਗਏ ਜੀ ਬਜ਼ੁਰਗਾਂ ਵਾਲਾ ਪ੍ਰਿੰਟ ਹੈ, ਇਹ ਵੀ ਕੰਪਲੀਟ ਸੂਟ ਹੈ। ਇਸ ਤੋਂ ਬਾਅਦ ਜਿਹੜਾ ਇਹ ਹੈ ਜੀ, ਇਹ ਆਪਣੇ ਕੋਲੇ ਢਾਈ ਢਾਈ ਤਿੰਨ ਪੌਣੇ ਤਿੰਨ ਤਿੰਨ ਮੀਟਰ ਦੇ ਚਾਰ ਪੀਸ ਨੇ ਜੀ। ਇਹ ਦੋ ਸੂਟਾਂ ਦਾ ਕੱਪੜਾ, ਈਜ਼ੀਲੀ ਤੁਸੀਂ ਆਪਦੇ ਦੋ ਸੂਟ। ਇਹ ਵਾਲਾ ਆਪਣਾ ਹੈਗਾ, ਇਹ ਵੀ ਦੋ ਪੀਸਾਂ ਦੇ ਵਿੱਚ ਸੂਟ ਕੰਪਲੀਟ ਹੋਣਾ ਹੈ ਜੀ। ਇਹ ਪੰਜ ਮੀਟਰ ਹੋ ਜਾਏਗਾ ਜੀ ਪੂਰਾ ਆਪਾਂ ਨੂੰ। ਜਿਵੇਂ ਇਹ ਹੈ ਜੀ, ਇਹ ਸਾਢੇ ਚਾਰ ਚਾਰ ਮੀਟਰ ਦੀ ਕੱਟ ਹੋਏਗੀ। ਇਹ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ। ਨੈਕਸਟ ਜਿਹੜਾ ਡਿਜ਼ਾਈਨ ਇਹ ਵੀ ਬਹੁਤ ਸੋਹਣਾ, ਇਹ ਵੀ ਚਾਰ ਸਾਢੇ ਚਾਰ ਮੀਟਰ ਦੀ ਕੱਟ ਦੇ ਵਿੱਚ ਕੰਪਲੀਟ ਹੁੰਦਾ ਜੀ। ਇੱਕ ਪਰਪਲ ਵਾਲੇ ਦੇ ਵਿੱਚ ਇਹ ਵਾਲਾ ਕਲਰ ਹੈ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹਨੂੰ ਵੀ ਤੁਸੀਂ ਜਿਹੜਾ ਆਪਣਾ ਸੋਹਣਾ ਸੂਟ ਬਣਾ ਸਕਦੇ ਹੋ।
ਪਰਮੀਤ, ਆਹ ਇੱਕ ਆਹ ਸੂਟ ਹੈਗਾ, ਇਹਦੇ ਨਾਲ ਆਹ ਇਸ ਤਰ੍ਹਾਂ ਦੀ ਸਲਵਾਰ ਹੈਗੀ। ਇਹ ਤੁਸੀਂ ਦੇਖ ਕੇ ਮੈਨੂੰ ਦੱਸ ਦਿਓ ਕਿਹੜਾ ਤੁਹਾਨੂੰ ਚਾਹੀਦਾ।
ਇਹ ਮੌਵ ਸ਼ੇਡ ਆ ਗਿਆ ਜੀ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਮਿਲ ਜਾਣਗੇ ਤੁਹਾਨੂੰ।
ਲਾਉਣੀ ਆ ਪੁੱਤ, ਲਾਉਣੀ ਆ, ਲਾਉਣੀ ਆ।
ਸੈਕਿੰਡ ਇਹਦਾ ਕਲਰ ਇਹ ਹੈ ਜੀ। ਇਹ ਚਾਰ ਮੀਟਰ ਦਾ, ਚਾਰ ਮੀਟਰ ਤੋਂ ਅੱਪ ਦੀ ਕੱਟ ਹੈ ਜੀ ਸਾਰੀ, ਚਾਰ ਤੋਂ ਪੰਜ ਦੇ ਵਿੱਚ ਵਿੱਚ ਹੋਣਗੇ ਇਹ। ਇਸ ਤੋਂ ਬਾਅਦ ਇਹ ਆ ਗਿਆ ਜੀ ਕਾਪਰ। ਇਹ ਜਿਹੜਾ ਆਏਗਾ ਤੁਹਾਨੂੰ, ਇਹ ਪੂਰਾ ਸੂਟ ਵੀ ਤੁਹਾਨੂੰ ਮਿਲ ਜਾਏਗਾ ਜੀ। ਇਹਦੇ ਨਾਲ ਮੈਚਿੰਗ ਜਿਹੜੀ ਸ਼ਰਟ ਹੈ ਉਹ ਵੀ ਤੁਹਾਨੂੰ ਮਿਲ ਜੂਗੀ।
ਇਹ ਚੱਲੂ ਖਰਾਬ ਹੀ ਹੋ ਗਿਆ ਤਾਂ। ਚੱਲੂਗਾ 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 ਚੱਲੂਗਾ।
ਇਹ ਤੁਸੀਂ ਪੰਜ ਮੀਟਰ ਕੰਪਲੀਟ ਵੀ ਲੈ ਸਕਦੇ ਹੋ ਜਾਂ ਫਿਰ ਇਹਦੇ ਨਾਲ ਇਹ ਮੈਚਿੰਗ ਬਾਟਮ ਬਣਾ ਕੇ ਤੁਸੀਂ ਕੰਪਲੀਟ ਸੂਟ ਬਣਾ ਸਕਦੇ ਹੋ ਜੀ।
ਫਿਰ ਦੱਸਿਓ ਮੈਨੂੰ ਕੀ ਕੀ ਲਾਵਾਂ
ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਨਾਰਮਲ ਪਣੇ ਦਾ ਪ੍ਰਾਈਸ ਹੈ ਆਪਣਾ ਇੱਕ ਸੌ ਚਾਲੀ ਰੁਪਏ ਮੀਟਰ, ਵੱਡੇ ਪਣੇ ਦਾ ਜਿਹੜਾ ਪ੍ਰਾਈਸ ਆਏਗਾ ਜੀ ਇੱਕ ਸੌ ਦੋ ਸੌ ਰੁਪਏ ਮੀਟਰ ਜੀ। ਵੱਡੇ ਪਣੇ ਦਾ ਜਿਹੜਾ ਪ੍ਰਾਈਸ ਹੈ ਦੋ ਸੌ ਰੁਪਏ ਮੀਟਰ। ਨੈਕਸਟ ਜਿਹੜਾ ਇਹ ਡਿਜ਼ਾਈਨ ਦੇਖੋ ਜੀ ਤੁਸੀਂ, ਇਹ ਵੀ ਦੋ ਸੂਟਾਂ ਦੋ ਪੀਸਾਂ ਦੇ ਵਿੱਚ ਕੰਪਲੀਟ ਹੁੰਦਾ ਜੀ ਇਹ। ਨੈਕਸਟ ਡਿਜ਼ਾਈਨ ਚੈੱਕ ਕਰੋ ਜੀ, ਇਹ ਵੀ ਇਹ ਵੀ ਦੋ ਪੀਸਾਂ ਦੇ ਵਿੱਚ ਆਊਗਾ। ਆਵਾਜ਼ ਬਹੁਤ ਸੋਹਣਾ ਹੈ ਜੀ, ਇਹ ਵੀ ਸ਼ੇਡ ਹੈ ਜਿਹੜਾ। ਨੈਕਸਟ ਇਹਦੇ ਵਿੱਚ ਪੀਚ ਸ਼ੇਡ ਹੈ ਜੀ। ਇਸ ਤੋਂ ਬਾਅਦ ਤੁਸੀਂ ਆਪਣਾ ਕਲਰ ਜਿਹੜਾ ਦੇਖ ਸਕਦੇ ਹੋ। ਇਸ ਤੋਂ ਬਾਅਦ ਆਫ ਵਾਈਟ ਦੇ ਵਿੱਚ ਜਿਹੜਾ ਸੀਗਾ ਜੀ ਪਰਪਲ ਆ ਗਿਆ ਸੀ ਆਪਣੇ ਕੋਲੇ, ਗ੍ਰੀਨ ਆ ਗਿਆ ਸੀਗਾ ਇੱਕ ਪੀਸ, ਔਰ ਇੱਕ ਆ ਗਿਆ ਜੀ ਆਪਣੇ ਕੋਲੇ ਇਹਦਾ ਗਾਜਰੀ ਜੀ ਨਾਲ, ਗਾਜਰੀ ਜਿਹੇ ਟੋਨ ਦੇ ਇਹਦੇ ਵਿੱਚ ਜਿਹੜਾ ਡਿਜ਼ਾਈਨਿੰਗ ਹੈ ਜੀ। ਇਸ ਤੋਂ ਬਾਅਦ ਇਹ ਗ੍ਰੀਨ ਨਾਲ ਆ ਗਿਆ ਜੀ, ਮਹਿੰਦੀ ਗ੍ਰੀਨ ਇਹਦੇ ਵਿੱਚ। ਇਹ ਵੀ ਦੋ ਪੀਸ ਨੇ, ਵੱਡੇ ਪੀਸ ਨੇ ਜੀ, ਸਾਰੀ ਫੋਰ ਪਲੱਸ ਹੈ ਜੀ ਇਹ। ਸਾਰੇ ਕੰਪਲੀਟ ਸੂਟ ਬਣਨਗੇ, ਕੋਈ ਵੀ ਇਹਦੇ ਵਿੱਚੋਂ ਸ਼ਰਟ ਪੀਸ ਨਹੀਂ ਬਣਨਾ, ਸਾਰੇ ਕੰਪਲੀਟ ਬਣਨਗੇ। ਇਸ ਤੋਂ ਬਾਅਦ ਜਿਹੜਾ ਕਿ ਮੈਂ ਤੁਹਾਨੂੰ ਦਿਖਾ ਦੇਵਾਂ ਜੀ, ਜਿਵੇਂ ਇਹ ਸਾਰੀ ਕੱਟ ਹੈ ਜੀ, ਸਾਰੇ ਵੱਡੇ ਵਰਦੇ ਨੇ, ਸਾਰੇ ਵੱਡੇ ਸੂਟ ਨੇ ਜੀ ਇਹ। ਇਹ ਵੀ ਵੱਡੇ ਵਰਦੇ ਆ ਜੀ ਪੀਸ ਸਾਰੇ, ਇਹ ਵੀ ਸੂਟ ਨੇ ਜੀ, ਕੰਪਲੀਟ ਸੂਟ ਬਣਨਗੇ। ਇਹ ਕੱਲੀਆਂ ਸ਼ਰਟ ਹੈ ਜੀ, ਬਹੁਤ ਸੋਹਣੀਆਂ ਸ਼ਰਟਾਂ ਨੇ ਜੀ, ਇਹ ਕੱਲੀਆਂ ਸ਼ਰਟਾਂ ਨੇ। ਇਹ ਜਿਹੜੇ ਆਣਗੇ ਜੀ ਸਾਰੇ ਜਿਹੜੇ ਇਹ ਵੀ ਹੈ, ਇਹਨਾਂ ਦੇ ਵਿੱਚ ਵੀ ਸ਼ਰਟਾਂ ਵੀ ਮਿਲਣਗੀਆਂ ਤੁਹਾਨੂੰ, ਛੋਟੇ ਪੀਸ ਵੀ ਮਿਲਣਗੇ ਦੋ ਮੀਟਰ ਦੇ, ਜਿਨ੍ਹਾਂ ਦੇ ਭੈਣਾਂ ਦੇ ਛੋਟੇ ਪੀਸਾਂ 'ਚ ਸੂਟ ਬਣ ਜਾਂਦਾ। ਇਹ ਵੀ ਕੱਲੀਆਂ ਤੁਹਾਨੂੰ ਸ਼ਰਟਾਂ ਦੇ ਮਿਲ ਜੂਗਾ ਜੀ, ਜਿਵੇਂ ਸੀ ਇਹਦੇ ਵਿੱਚ ਵਰਕ ਵਾਲੇ ਵੀ ਆਉਣਗੇ ਜੀ। ਬਹੁਤ ਸੋਹਣੇ ਪੀਸ ਨੇ, ਇਹ ਵੀ ਸ਼ਰਟਾਂ ਦੇ ਪੀਸ ਨੇ ਜੀ। ਅਗਰ ਕੋਈ ਵੀ ਭੈਣ ਸ਼ਾਪ ਤੇ ਆ ਕੇ ਵੀ ਵਿਜ਼ਿਟ ਕਰਕੇ ਪੀਸ ਲੈ ਜਾਣਾ ਚਾਹੁੰਦੀ ਹੈ ਜੀ, ਆਪਣੀ ਸ਼ਾਪ ਦਾ ਜਿਹੜਾ ਐਡਰੈਸ ਹੈਗਾ, ਆਪਣੀ ਸ਼ਾਪ ਹੈਗੀ ਹੈ ਜੀ Budhlada district Mansa ਦੇ ਵਿੱਚ, ਔਰ ਆਪਣੀ ਸ਼ਾਪ ਦਾ ਐਡਰੈਸ ਹੈ ਜੀ ਬੁਢਲਾਡਾ ਐਂਟਰੀ ਦਾ ਮੇਨ ਪੁਆਇੰਟ ਹੈ ਜੀ Ganda Nala Road, ਉਸੇ ਜਿਹੜੀ ਸ਼ਾਪ ਤੇ ਉਹਦੇ ਉੱਤੇ ਆਪਣੀ ਜਿਹੜੀ ਸ਼ਾਪ ਹੈ ਜੀ, Ganda Nala Road ਦੇ ਉੱਤੇ ਆਪਣੀ ਸ਼ਾਪ ਹੈ। ਸਾਰੇ ਬਹੁਤ ਸੋਹਣੇ ਨੇ ਜੀ। ਜਿਵੇਂ ਹੁਣ ਆ ਕੀ ਹੈ ਸ਼ੇਡ ਆ ਇੱਕ, ਜਿਹੜੇ ਮੈਂ ਤਿੰਨ ਚਾਰ ਸੂਟ ਦਿਖਾਇਆ ਜੀ, ਉਹਦਾ ਨਾਲ ਦਾ ਇਹ ਵੀ ਜਿਹੜਾ ਇੱਕ ਸ਼ੇਡ ਪਿਆ, ਔਰ ਇੱਕ ਆ ਦੇਖੋ, ਇਹ ਵੀ ਕਿੰਨਾ ਸੋਹਣਾ ਸ਼ੇਡ ਹੈ ਜੀ ਬਾਟਮ ਦਾ, ਇਹਦੇ ਨਾਲ ਇਹ ਵਾਲੀ ਸ਼ਰਟ ਹੈ ਜੀ, ਇਹ ਵੀ ਮੈਚਿੰਗ ਸੀਗੀ ਦੇਖੋ ਹਨਾ, ਇਹ ਐਂਡ ਤੇ ਦਿਖਾਇਆ ਮੈਂ ਤੁਹਾਨੂੰ। ਬਹੁਤ ਸੋਹਣੇ ਜਿਹੜੇ ਇਹ ਆਪਣੇ ਕੋਲੇ ਅੱਜ ਕੱਟ ਪੀਸ ਆਏ ਨੇ ਜੀ। ਜੋ ਵੀ ਭੈਣ ਲੈਣਾ ਚਾਹੁੰਦੀ ਹੈ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਜਿਹੜਾ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਜਿਹੜੀਆਂ ਆਪਾਂ ਤੁਹਾਡੇ ਲਈ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਬਹੁਤ ਸੋਹਣੇ ਕੱਟ ਪੀਸ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਆਪਣੀ ਜਿਹੜੀ ਸ਼ਾਪ ਹੈ ਜੀ ਕੱਟ ਪੀਸਾਂ ਤੋਂ ਫੇਮਸ ਸ਼ਾਪ ਹੈ, ਬੁਢਲਾਡੇ Ganda Nala Road ਹੈ ਜਿਹੜਾ ਮੇਨ ਰੋਡ, ਉੱਥੇ ਆਪਣੀ ਸ਼ਾਪ ਰਹੇਗੀ।
ਜੋ ਵੀ ਭੈਣ ਵਿਜ਼ਿਟ ਕਰਨਾ ਚਾਹੁੰਦੀ ਹੈ, ਵਿਜ਼ਿਟ ਕਰ ਸਕਦੀ ਹੈ। ਬਹੁਤ ਸੋਹਣੇ ਸੋਹਣੇ ਜਿਹੜੇ ਕੱਟ ਪੀਸ ਆਪਣੀ ਸ਼ਾਪ ਤੇ ਆਏ ਆ। ਔਰ ਪ੍ਰਾਈਸ ਰਹੇ ਜੀ, ਜਿਹੜਾ ਨਾਰਮਲ ਪਣਾ ਉਹਦਾ ਇੱਕ ਸੌ ਚਾਲੀ ਰੁਪਏ ਮੀਟਰ, ਜਿਹੜਾ ਵੱਡਾ ਵਾਰ ਹੈ ਜੀ, ਵੱਡਾ ਪਣਾ ਹੈ, ਉਹਦਾ ਜਿਹੜਾ ਪ੍ਰਾਈਸ ਰਹੇਗਾ ਜੀ ਆਪਣਾ ਦੋ ਸੌ ਰੁਪਏ ਮੀਟਰ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ। ਔਰ ਮੇਰੇ ਚੈਨਲ ਨੂੰ ਦੁਬਾਰਾ ਫਿਰ ਤੋਂ ਬੇਨਤੀ ਹੈ, ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।